ਸਰਕਾਰਾਂ ਹਮੇਸ਼ਾ ਵੱਡੇ ਵੱਡੇ ਦਾਅਵੇ ਕਰਕੇ ਹੋਂਦ ਵਿੱਚ ਆਉਂਦੀਆਂ ਨੇ, ਪਰ ਜਦੋਂ ਰਿਐਲਿਟੀ ਆਉਂਦੀ ਹੈ, ਰਿਐਲਿਟੀ ਦੇ ਵਿੱਚ ਜੋ ਸਰਕਾਰਾਂ ਦੇ ਕੀਤੇ ਹੋਏ ਵਾਅਦਿਆਂ ਦੀ ਫੂਕ ਨਿਕਲਦੀ ਨਜ਼ਰ ਆਉਂਦੀ ਹੈ। ਜਦੋਂ ਕੋਈ ਮਜ਼ਦੂਰ ਵਰਗ ਜਾਂ ਕੋਈ ਹੋਰ ਵਰਗ ਆ ਕੇ ਆਪਣੀ ਗੱਲ ਰੱਖਦਾ ਹੈ ਕਿ ਭਈ ਸਾਡੇ ਜਿਹੜੇ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਹੋਏ। ਸੋ ਅੱਜ ਮੇਰੇ ਨਾਲ ਮੌਜੂਦ ਨੇ ਮਨਰੇਗਾ ਯੂਨੀਅਨ ਦੇ ਪ੍ਰਧਾਨ ਸਾਹਿਬ। ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਹਾਂ ਪੂਰੀ ਕਹਾਣੀ ਕਿ ਮਨਰੇਗਾ ਦੇ ਵਿੱਚ ਕਿਵੇਂ ਵੱਡੇ ਵੱਡੇ ਘਪਲੇ ਜਿਹੜੇ ਉਹ ਪਾਏ ਜਾ ਰਹੇ ਨੇ। ਕਰਦੇ ਹਾਂ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਨੂੰ ਕਿਉਂ ਲੱਗਦਾ ਹੈ ਕਿ ਮਨਰੇਗਾ ਦੇ ਵਿੱਚ ਘਪਲੇ ਕੀਤੇ ਜਾ ਰਹੇ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿੰਨੀਆਂ ਵੀ ਸਰਕਾਰਾਂ ਬਣਦੀਆਂ, ਲਗਭਗ ਮਜ਼ਦੂਰ ਦੀ ਵੋਟ ਲੈ ਕੇ ਹੀ ਸਰਕਾਰਾਂ ਬਣਦੀਆਂ। ਔਰ ਮਜ਼ਦੂਰ ਹੀ ਇੱਕ ਇਹੋ ਜਿਹਾ ਤਕਬਾ ਵਾ ਜਿਹੜਾ ਇਹਨਾਂ ਰਾਜਨੀਤਿਕ ਲੋਕਾਂ ਨੂੰ ਕੁਰਸੀ ਪ੍ਰਦਾਨ ਕਰਦਾ। ਬਿਲਕੁਲ। ਔਰ ਫਿਰ ਉਸ ਤੋਂ ਬਾਅਦ ਦੇ ਵਿੱਚ ਉਹੀ ਮਜ਼ਦੂਰ ਉਹਨਾਂ ਦੀ ਜਦੋਂ ਕੁਰਸੀ ਦੇ ਉੱਪਰ ਬੈਠ ਜਾਂਦੇ, ਉਹਨਾਂ ਦੇ ਪੀਸਣੇ ਦੇ ਵਿੱਚ ਆਉਂਦਾ। ਸਭ ਤੋਂ ਵੱਡੀ ਜਿਹੜੀ ਆ, ਜੇ ਅਸੀਂ ਗੱਲ ਕਰੀਏ ਤਾਂ ਮਜ਼ਦੂਰ ਵਰਗ ਦੇ ਨਾਲ ਹੀ ਜਿਹੜਾ ਵਾ ਉਹ ਘਪਲੇਬਾਜ਼ੀ ਹੁੰਦੀ ਆ। ਜੀ। ਕਿਸੇ ਵੀ ਅਸੀਂ ਗੱਲ ਨੂੰ ਚੱਕ ਲਈਏ, ਜੇ ਅਸੀਂ ਨਰੇਗਾ ਦੀ ਗੱਲ ਕਰਦੇ ਹਾਂ, ਤਾਂ ਨਰੇਗਾ ਦੇ ਵਿੱਚ ਛੋਟੇ ਨਹੀਂ, ਬਹੁਤ ਵੱਡੇ ਵੱਡੇ ਘਪਲੇ ਜਿਹੜੇ ਆ, ਉਹ ਵੱਡੇ ਪੱਧਰ ਤੇ ਜਿਹੜੇ ਆ ਉਹ ਹੋ ਰਹੇ ਆ। ਜੀ। ਕਿਉਂਕਿ ਨਰੇਗਾ ਇੱਕ, ਜਿਸ ਵਕਤ 2005 ਦੇ ਵਿੱਚ ਮਨਰੇਗਾ ਬਣੀ ਸੀ, ਤਾਂ ਉਸ ਵਕਤ ਇਸ ਚੀਜ਼ ਨੂੰ ਲੈ ਕੇ ਬਣਾਈ ਗਈ ਸੀ ਕਿ ਜਿਹੜੇ ਵੀ ਜਿੰਨੇ ਵੀ ਬੇਰੁਜ਼ਗਾਰ ਆ, ਬੇਰੁਜ਼ਗਾਰਾਂ ਨੂੰ ਜਿਹੜਾ ਵਾ ਉਹ ਰੁਜ਼ਗਾਰ ਦਿੱਤਾ ਜਾਊਗਾ। ਉਸ ਵੇਲੇ ਪੰਜਾਬ ਦੇ ਵਿੱਚ ਜਿਹੜਾ ਮਿਨੀਮਮ ਵੇਜ ਸੀ, ਉਹ 133 ਰੁਪਏ ਸੀ ਔਰ ਉਹਦੇ ਹਿਸਾਬ ਦੇ ਨਾਲ ਹੀ ਜਿਹੜਾ ਸੀ ਇੱਥੋਂ ਦੀ ਦਿਹਾੜੀ ਜਿਹੜੀ ਸੀ ਉਹ ਤੈਅ ਕੀਤੀ ਗਈ ਸੀ। ਔਰ ਉਸ ਤੋਂ ਬਾਅਦ ਦੇ ਵਿੱਚ ਸਮੇਂ-ਸਮੇਂ ਸਿਰ ਸਰਕਾਰਾਂ ਬਦਲਦੀਆਂ ਗਈਆਂ, ਅੱਗੇ ਅੱਗੇ ਚੱਲਦੀਆਂ ਗਈਆਂ ਔਰ ਘਪਲੇ ਜਿਹੜੇ ਸੀ ਉਹ ਹੁੰਦੇ ਆਏ। ਔਰ ਅੱਜ ਦੀ ਜੇ ਅਸੀਂ ਗੱਲ ਕਰੀਏ, ਮੈਂ ਇਕੱਲੀ ਪਹਿਲਾਂ ਦਿਹਾੜੀ ਦੀ ਗੱਲ ਕਰਦਾ ਵਾਂ, ਜੀ। ਤਾਂ ਅੱਜ ਜਿਹੜੀ ਨਰੇਗਾ ਦੇ ਵਿੱਚ ਦਿਹਾੜੀ ਆ ਉਹ 322 ਰੁਪਏ ਆ। ਔਰ ਜੇ ਅਸੀਂ ਮਿਨੀਮਮ ਵੇਜ ਦੀ ਗੱਲ ਕਰਦੇ ਹਾਂ ਤਾਂ 430 ਰੁਪਏ 72 ਪੈਸੇ ਜਿਹੜੀ ਆ ਉਹ ਮਿਨੀਮਮ ਵੇਜ ਆ ਪੰਜਾਬ ਦਾ। ਇਹਦਾ ਮਤਲਬ ਆ ਕਿ ਇੱਥੇ ਸਾਡੇ ਨਾਲ ਇੰਨਾ ਇੱਥੋਂ ਤੱਕ ਆਉਂਦਿਆਂ ਆਉਂਦਿਆਂ ਜਿਹੜਾ ਵਾ ਉਹ ਗੈਪ ਪੈ ਗਿਆ ਇਹਨਾਂ ਸਰਕਾਰਾਂ ਦੀ ਨਾਕਾਮੀ ਦੇ ਕਾਰਨ, ਕਿਉਂਕਿ ਪੰਜਾਬ ਸਰਕਾਰ ਨੇ ਹੀ ਜਿਹੜਾ ਵਾ ਉਹ ਪੂਰੇ ਦਾ ਪੂਰਾ ਮੁੱਦਾ ਇੱਥੋਂ ਦਾ ਜਿਹੜਾ ਉਹ ਚੁੱਕਣਾ ਹੁੰਦਾ ਵਾ, ਮਨਰੇਗਾ ਕਿਰਤੀਆਂ ਦਾ ਚੁੱਕਣਾ ਹੁੰਦਾ ਵਾ। ਔਰ ਕਿਸੇ ਵੀ ਸਰਕਾਰ ਨੇ, ਜਿਹੜੀਆਂ ਵੀ ਸਰਕਾਰਾਂ ਰਹੀਆਂ, ਚਾਹੇ ਉਹ ਅਕਾਲੀ ਦਲ ਦੀ ਰਹੀ ਆ, ਚਾਹੇ ਕਾਂਗਰਸ ਦੀ ਰਹੀ ਆ, ਚਾਹੇ ਅੱਜ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, ਜੀ। ਤਾਂ ਮਜ਼ਦੂਰਾਂ ਦੀ ਗੱਲ ਅੱਜ ਤੱਕ ਕਿਸੇ ਨੇ ਵੀ ਜਿਹੜੀ ਆ ਉਹ ਨਹੀਂ ਚੱਕੀ, ਜਿਹਦੇ ਕਾਰਨ ਜਿਹੜਾ ਵਾ ਅੱਜ ਜੇ ਅਸੀਂ ਗੱਲ ਕਰੀਏ ਤਾਂ ਲਗਭਗ ਅਸੀਂ 100, 125 ਰੁਪਈਆ ਪਿੱਛੇ ਜਿਹੜੀ ਦਿਹਾੜੀ ਆ ਉਹਦੇ ਤੇ ਅਸੀਂ ਚੱਲ ਰਹੇ ਹਾਂ।
ਕਿੱਥੇ ਕਮੀਆਂ ਰਹਿ ਜਾਂਦੀਆਂ ਜਦੋਂ ਮਜ਼ਦੂਰ ਐਡਾ ਵੱਡਾ ਵਰਗ ਆ, ਮੇਰਾ ਖਿਆਲ ਲਗਭਗ ਜੇ ਆਪਾਂ ਕਹਿ ਲਈਏ ਵੀ 60-65% ਮਜ਼ਦੂਰ ਦੀ ਵੋਟ ਪੋਲਿੰਗ ਹੁੰਦੀ ਹੈ, ਤੇ ਐਡਾ ਵੱਡਾ ਸਾਡਾ ਵੋਟਿੰਗ ਹੋਵੇ ਦਾਇਰਾ, ਤੇ ਫਿਰ ਸਾਡੀ ਸੁਣਵਾਈ ਕਿਉਂ ਨਾ ਹੋਵੇ? ਕਿੱਥੇ ਕਮੀਆਂ ਮਹਿਸੂਸ ਹੁੰਦੀਆਂ ਨੇ?
ਸਭ ਤੋਂ ਵੱਡੀ ਕਮੀ ਤਾਂ ਇਹ ਆ ਕਿ ਜਿਹੜਾ ਸਾਡਾ ਸਮਾਜ ਆ, ਜੇ ਅਸੀਂ ਪਿੱਛੋਂ ਤੋਂ ਹੀ ਗੱਲ ਕਰੀਏ, ਥੋੜ੍ਹਾ ਪਿੱਛੇ ਤੋਂ ਵੀ ਝਾਤ ਮਾਰ ਲਈਏ ਤੇ ਪਿੱਛੋਂ ਤੋਂ ਅਸੀਂ ਹੁਣ ਤੱਕ ਜੇ ਪਿਛਲੇ ਗੱਲ ਕਰਦੇ ਹਾਂ ਕਿ 70-72 ਸਾਲਾਂ ਤੋਂ ਅਸੀਂ ਚੱਲਦੇ ਆਈਏ, ਤਾਂ ਹੁਣ ਤੱਕ ਹੀ ਅਸੀਂ ਆ ਜਾਈਏ ਤਾਂ ਲਗਭਗ ਜਿੰਨਾ ਵੀ ਮਜ਼ਦੂਰ ਵਰਗ ਆ, ਮਜ਼ਦੂਰ ਵਰਗ ਦੀਆਂ ਦੋ ਕਮਜ਼ੋਰੀਆਂ ਵਾ। ਜੀ। ਇੱਕ ਤਾਂ ਪਹਿਲੀ ਕਮਜ਼ੋਰੀ ਆ ਕਿ ਮਜ਼ਦੂਰ ਵਰਗ ਦੇ ਕੋਲ ਅੱਜ ਤੱਕ ਜਿਹੜਾ ਵਾ ਉਹ ਜ਼ਮੀਨ ਨਹੀਂ ਹੈ, ਜਿਹਦੇ ਕਾਰਨ ਮਜ਼ਦੂਰ ਵਰਗ ਜਿੰਨੇ ਵੀ ਧਨਾਢ ਲੋਕ ਆ, ਜਿਹੜੇ ਜ਼ਮੀਨੀ, ਜਿਨ੍ਹਾਂ ਦੇ ਕੋਲ ਜ਼ਮੀਨ ਆ, ਉਹ ਮਜ਼ਦੂਰ ਉਹਨਾਂ ਦੇ ਜਿਹੜਾ ਵਾ ਉਹ ਕਿਸੇ ਨਾ ਕਿਸੇ ਕਾਰਨ, ਕਿਉਂਕਿ ਕੋਈ ਸੋਚਦਾ ਵਾ ਕਿ ਮੈਂ ਪੱਠੇ ਲੈ ਕੇ ਆਉਣੇ ਆ ਬਾਹਰੋਂ, ਕੋਈ ਕੁਝ ਸੋਚਦਾ, ਤਾਂ ਉਹ ਉਹਨਾਂ ਦੇ ਕਹਿਣ ਦੇ ਉੱਪਰ ਜਿਹੜੀ ਆ ਉਹ ਵੋਟ ਪਾ ਦਿੰਦਾ ਵਾ। ਇਹ ਇੱਕ ਜਿਹੜੀ ਆ ਮਜਬੂਰੀ ਆ। ਦੂਜੀ ਇਹ ਮਜਬੂਰੀ ਆ ਕਿ ਮਜ਼ਦੂਰ ਵਰਗ ਜਿਹੜਾ ਵਾ, ਉਹਨੂੰ ਅਸਲ ਦੇ ਵਿੱਚ ਹੁਣ ਤੱਕ ਇਸ ਗੱਲ ਦੀ ਸਮਝ ਹੀ ਨਹੀਂ ਲੱਗਣ ਦਿੱਤੀ ਕਿ ਜਿਹੜੀ ਵੋਟ ਆ ਉਹਦੀ ਤਾਕਤ ਕੀ ਆ। ਜੀ। ਮਜ਼ਦੂਰ ਨੂੰ ਅਜੇ ਤੱਕ ਜਿਹੜੀ ਆ ਉਹ ਵੋਟ ਦੀ ਤਾਕਤ ਹੀ ਸਮਝ ਨਹੀਂ ਲੱਗਣ ਦਿੱਤੀ। ਸੋ ਇਹ ਸਭ ਤੋਂ ਵੱਡਾ ਜਿਹੜਾ ਵਾ, ਕਿਉਂਕਿ ਜਦੋਂ ਘਪਲਾ ਹੁੰਦਾ ਵਾ, ਸਭ ਤੋਂ ਵੱਡਾ ਜੇ ਵੋਟਾਂ ਨੂੰ ਲੈ ਕੇ ਕਰੀਏ ਤਾਂ ਇੱਥੇ ਹੁੰਦਾ ਵਾ। ਔਰ ਜਿੱਥੇ ਅਸੀਂ ਗੱਲ ਕਰਦੇ ਹਾਂ ਕਿ ਨਰੇਗਾ ਦੀ ਗੱਲ ਅਸੀਂ ਕਰਦੇ ਹਾਂ, ਤਾਂ ਨਰੇਗਾ ਦੇ ਵਿੱਚ ਸਭ ਤੋਂ ਵੱਡੇ ਘਪਲੇ ਜਿਹੜੇ ਆ ਉਹ ਵੱਡੇ ਪੱਧਰ ਤੇ ਹੋ ਰਹੇ ਆ, ਕਿਉਂਕਿ ਅਸੀਂ ਪਹਿਲਾਂ ਵੀ ਪਿੱਟਦੇ ਰਹੇ ਹਾਂ, ਪਹਿਲਾਂ ਵੀ ਇਹ ਗੱਲਾਂ ਕਰਦੇ ਰਹੇ ਹਾਂ ਪਿਛਲੀਆਂ ਸਰਕਾਰਾਂ 'ਚ ਵੀ ਕਿ ਬਈ ਬਹੁਤ ਵੱਡੇ ਘਪਲੇ ਜਿਹੜੇ ਆ ਉਹ ਨਰੇਗਾ ਦੇ ਵਿੱਚ ਹੋ ਰਹੇ ਆ। ਨਰੇਗਾ ਕਿਰਤੀਆਂ ਨੂੰ ਜਿਹੜਾ ਵਾ ਉਹਨਾਂ ਦੀ ਬਣਦੀ ਜਿਹੜੀ ਆ ਉਹ ਦਿਹਾੜੀ ਨਹੀਂ ਦਿੱਤੀ ਜਾ ਰਹੀ। ਨਰੇਗਾ ਕਿਰਤੀਆਂ ਦੀ ਜਗ੍ਹਾ ਤੇ ਅੱਜ ਕੰਮ ਕੋਈ ਬੰਦਾ ਕਰ ਰਿਹਾ ਵਾ, ਪੈਸੇ ਕਿਸੇ ਦੇ ਖਾਤੇ 'ਚ ਜਾ ਰਹੇ ਆ। ਇਹ ਵੱਡੇ ਪੱਧਰ ਤੇ ਆ ਦੋ ਸਰਕਾਰਾਂ ਦੇ ਵਿੱਚ ਹੋਇਆ। ਇਹ ਤੋਂ ਪਿੱਛੇ ਜਿਹੜਾ ਸੀ ਉਹ ਥੋੜ੍ਹਾ ਇਸ ਚੀਜ਼ ਦਾ ਥੋੜ੍ਹਾ ਬਦਲਾਵ ਸੀ, ਘੱਟ ਸੀ। ਔਰ ਹੁਣ ਗੱਲ ਕਰੀਏ ਤਾਂ ਜੇ ਕਾਂਗਰਸ ਦੀ ਸਰਕਾਰ ਦੀ ਗੱਲ ਕਰੀਏ, ਤਾਂ ਕਾਂਗਰਸ ਸਰਕਾਰ ਦੇ ਸਮੇਂ ਜਿਹੜਾ ਸੀ ਇਹ ਵੱਡੇ ਪੱਧਰ ਤੇ ਹੋਇਆ ਕਿ ਕੰਮ ਕੋਈ ਕਰਦਾ ਵਾ, ਪੈਸੇ ਕਿਸੇ ਦੇ ਖਾਤੇ 'ਚ ਪਾਤੇ, ਸਰਪੰਚ ਨੇ 100-100 ਬੰਦੇ ਦਾ ਕਾਰਡ ਦੇਤਾ, ਉਹਦੇ ਪੈਸੇ ਪੈ ਗਏ। ਔਰ ਉਹੀ ਜਿਹੜੀ ਆ ਉਹਦੇ ਤੋਂ ਜੇ ਅਸੀਂ ਗੱਲ ਕਰੀਏ ਤਾਂ ਹੁਣ ਜਿਹੜੀ ਮੌਜੂਦਾ ਸਰਕਾਰ ਚੱਲ ਰਹੀ ਆ, ਉਹਦੇ ਤੋਂ ਵੀ ਚਾਰ ਕਦਮ ਅੱਗੇ ਚੱਲ ਕੇ ਇਸ ਕੰਮ ਵੱਲ ਨੂੰ ਵਧ ਰਹੀ ਆ।
ਇਹਦਾ ਜ਼ਿੰਮੇਵਾਰ ਕੌਣ ਹੈ? ਇਹ ਪੈਸੇ ਪਾਉਂਦਾ ਕੌਣ ਹੈ ਤੇ ਕੌਣ ਇਹ ਡਿਸਾਈਡ ਕਰਦਾ ਵੀ ਇਹਨਾਂ ਬੰਦਿਆਂ ਦੇ ਖਾਤੇ 'ਚ ਪੈਸੇ ਪਾਉਣੇ? ਕੀ ਉਹ ਕੋਈ ਮੈਮੋਰੈਂਡਮ ਵਗੈਰਾ ਦਿੱਤਾ ਨਹੀਂ ਜਾਂਦਾ ਉਹਨਾਂ ਨੂੰ ਵੀ ਆਹ ਬੰਦੇ ਨੇ ਕੰਮ ਕੀਤਾ, ਇਹਨਾਂ ਨੇ ਨਹੀਂ ਕੀਤਾ?
ਦੇਖੋ ਜੀ, ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜੀ ਗੱਲ ਆ, ਜਿਹੜੀ ਤੁਸੀਂ ਆ ਬਹੁਤ ਵਧੀਆ ਸਵਾਲ ਆ ਜਿਹੜਾ ਤੁਸੀਂ ਕੀਤਾ ਵਾ ਕਿ ਜਦੋਂ ਵੀ ਨਰੇਗਾ ਕਿਰਤੀਆਂ ਵੱਲੋਂ ਜਾਂ ਆਪਣੇ ਵੱਲੋਂ ਆਪਣੇ ਆਪ ਦੇ ਵਿੱਚ ਜਿਹੜਾ ਵਾ ਉਹ ਮੰਗ ਪੱਤਰ ਦਿੱਤਾ ਜਾਂਦਾ ਵਾ ਮਨਰੇਗਾ ਦਾ, ਜੀ, ਜੀ। ਉਹ ਉਹਨਾਂ ਦੇ ਕੋਲੋਂ ਪ੍ਰਾਪਤ ਹੀ ਨਹੀਂ ਕੀਤਾ ਜਾਂਦਾ। ਔਰ ਜੇ ਪ੍ਰਾਪਤ ਕੀਤਾ ਜਾਂਦਾ ਵਾ ਤਾਂ ਉਹਦੀ ਕੋਈ ਰਸੀਦ ਨਹੀਂ ਉਹਨਾਂ ਨੂੰ ਦਿੱਤੀ ਜਾਂਦੀ। ਫਿਰ ਉਹਦਾ ਜੇ ਕੰਮ ਚਲਾਉਣਾ ਵਾ ਤਾਂ ਕਹਿ ਦਿੱਤਾ ਜਾਂਦਾ ਕਿ ਜੇ ਤੁਹਾਡੇ 10-20 ਬੰਦੇ ਆ ਤਾਂ ਇਹਦੇ ਵਿੱਚੋਂ ਤਿੰਨ ਚਾਰ ਬੰਦੇ ਜਿਹੜੇ ਆ ਉਹ ਪਿੰਡ ਦੇ ਫਲਾਨੇ ਜਿਹੜਾ ਵੀ ਆਗੂ ਮੌਜੂਦਾ ਸਰਕਾਰ ਨੇ ਬਣਾਇਆ ਹੋਇਆ ਵਾ, ਉਹਨੂੰ ਜਾ ਕੇ ਮਿਲੋ ਔਰ ਉਹਨੂੰ ਮਿਲਣ ਤੋਂ ਬਾਅਦ ਦੇ ਵਿੱਚ ਜਿਹੜਾ ਵਾ ਉਹ ਕੰਮ ਤੁਹਾਡਾ ਚੱਲੂਗਾ।
ਮਤਲਬ ਮੋਹਤਬਾਰ ਨੂੰ ਲੈ ਕੇ ਨਾਲ ਫੇਰ
ਮੋਹਤਬਾਰ ਨੂੰ ਲੈ ਕੇ ਤੇ ਫੇਰ ਜਿਹੜਾ ਵਾ ਉਹ ਤੁਸੀਂ ਕੰਮ ਕਰ ਸਕਦੇ ਹੋ। ਹਾਲਾਂਕਿ ਨਰੇਗਾ ਐਕਟ ਇਹ ਗੱਲ ਕਹਿ ਰਿਹਾ ਕਿ ਜਿਹੜੇ ਵੀ ਨਰੇਗਾ ਕਿਰਤੀ ਨੂੰ ਕੰਮ ਦੀ ਜ਼ਰੂਰਤ ਆ, ਉਹ ਆਪਣੇ ਕੰਮ ਦੀ ਮੰਗ ਜਿਹੜੀ ਆ ਉਹ ਆਪ ਕਰ ਸਕਦਾ ਵਾ। ਉਹ ਕੱਲਾ ਵੀ ਕਰ ਸਕਦਾ ਵਾ, ਸਮੂਹਕ ਕੰਮ ਦੀ ਮੰਗ ਵੀ ਕੀਤੀ ਜਾ ਸਕਦੀ ਆ। ਕੱਲੇ ਤੋਂ ਭਾਵ ਕਿ ਜੇ ਉਹ ਕੱਲਾ ਜਣਾ ਹੀ ਕੰਮ ਦੀ ਮੰਗ ਕਰਨੀ ਚਾਹਵੇ ਤਾਂ ਉਹ ਆਪਣੀ ਇੱਕ ਭਾਵੇਂ ਵਾਈਟ ਪੇਜ ਦੇ ਉੱਪਰ ਲਿਖੇ ਔਰ ਆਪਣਾ ਮਾਸਟਰ ਰੋਲ ਨੰਬਰ ਪਾ ਕੇ ਔਰ ਉਹ ਆਪਣੀ ਜਿਹੜੀ ਆ ਉਹ ਕੰਮ ਦੀ ਮੰਗ ਕਰ ਸਕਦਾ।
ਕੱਲਾ ਵੀ ਜਾ ਸਕਦਾ।
ਕੱਲਾ ਵੀ ਜਾ ਸਕਦਾ। ਵਾਹ। ਔਰ ਜੇ ਜਾ ਕੇ ਉਹ ਕੰਮ ਦੀ ਮੰਗ ਕਰਦਾ ਵਾ ਤਾਂ ਮੌਕੇ ਤੇ ਜਿਹੜਾ ਵੀ ਅਫਸਰ ਆ, ਪਹਿਲ ਹੋ ਜਾਂਦੀ ਆ ਪਿੰਡ ਦੇ ਸਰਪੰਚ ਤੋਂ। ਜੇ ਉਹ ਪਿੰਡ ਦੇ ਸਰਪੰਚ ਦੇ ਕੋਲ ਜਾਂਦਾ ਵਾ ਤਾਂ ਸਰਪੰਚ ਦਾ ਫਰਜ਼ ਆ ਉਹਦੇ ਤੋਂ ਉਹਦੀ ਜਿਹੜੀ ਆ ਰਸੀਦ ਪ੍ਰਾਪਤ ਕਰੇ ਔਰ ਉਹਦੇ ਤੋਂ ਦਰਖਾਸਤ ਲੈ ਕੇ ਉਹਨੂੰ ਰਸੀਦ ਜਿਹੜੀ ਆ ਆਪਣੀ ਮੋਹਰ ਲਾ ਕੇ ਦੇਵੇ ਕਿ ਐਸ ਤਰੀਕ ਨੂੰ ਇਹ ਬੰਦੇ ਨੇ ਮੈਨੂੰ ਜਿਹੜੀ ਆ ਉਹ ਦਰਖਾਸਤ ਦਿੱਤੀ ਆ ਨਰੇਗਾ ਦੇ ਕੰਮ ਦੀ। ਇਹ ਐਕਟ ਆ, ਇਹ ਐਕਟ ਇਹ ਗੱਲ ਕਹਿ ਰਿਹਾ। ਜੇ ਸਰਪੰਚ ਨਹੀਂ ਲੈ ਰਿਹਾ ਤਾਂ ਉਹ ਦਰਖਾਸਤ ਜਾ ਕੇ APO ਨੂੰ ਦੇ ਸਕਦਾ ਵਾ, BDO ਨੂੰ ਦੇ ਸਕਦਾ ਵਾ, ਗ੍ਰਾਮ ਸੇਵਕ ਨੂੰ ਦੇ ਸਕਦਾ ਵਾ। ਇਹ ਉਹਦੇ ਕੋਲ ਜਿਹੜਾ ਖੁੱਲ੍ਹਾ ਮੰਚ ਹੈ, ਜਿਹਦੇ ਕੋਲ ਮਰਜ਼ੀ ਜਾ ਕੇ ਆਪਣੀ ਦਰਖਾਸਤ ਦੇ ਸਕਦਾ ਵਾ।
ਜਦੋਂ ਇਹ ਜਿਹੜਾ ਸਾਰਾ ਪ੍ਰੋਗਰਾਮ ਹੈ, ਯਾਨੀ ਜਿਹੜੀ ਇਹ ਮਨਰੇਗਾ ਦੀ ਸਕੀਮ ਆ, ਇਹ ਬਣੀ ਮਜ਼ਦੂਰਾਂ ਵਾਸਤੇ ਆ, ਤੇ ਵਿੱਚ ਉਹ ਲੀਡਰ ਦਾ ਕੀ ਕੰਮ, ਉਹ ਧਨਾਢ ਦਾ ਕੀ ਕੰਮ? ਇਹ ਸਿੱਧਾ ਮਜ਼ਦੂਰ ਨੂੰ ਕਿਉਂ ਨਹੀਂ ਦਿੰਦੇ ਕੰਮ? ਜਾਂ ਮਜ਼ਦੂਰ ਦੇ ਜਿਸ ਤਰ੍ਹਾਂ ਤੁਸੀਂ ਯੂਨੀਅਨ ਬਣਾਈ ਆ, ਤੁਹਾਡੇ ਪ੍ਰਧਾਨ ਨੂੰ ਕਿਉਂ ਨਹੀਂ ਕਾਲ ਕੀਤਾ ਜਾਂਦਾ? ਸਰਪੰਚ ਨੂੰ ਕਿਉਂ ਕੰਮ ਦਿੱਤਾ ਜਾਂਦਾ? ਤੁਹਾਡੇ ਮਜ਼ਦੂਰਾਂ ਨਾਲ ਸਿੱਧਾ ਰਾਬਤਾ ਕਿਉਂ ਨਹੀਂ ਸਰਕਾਰ ਪੈਦਾ ਕਰ ਸਕਦੀ?
ਮੈਂ ਉਹੀ ਗੱਲ ਕਰ ਰਿਹਾ ਨਾ ਜੀ, ਕਿਉਂਕਿ ਇੱਥੇ ਹੀ ਇਹ ਸਵਾਲ ਜਿਹੜਾ ਵਾ ਨਾ, ਇੱਥੇ ਹੀ ਇਹ ਛਿਪਿਆ ਹੋਇਆ ਵਾ ਕਿ ਜਦੋਂ ਮਜ਼ਦੂਰ ਨੇ ਜਾ ਕੇ ਆਪਣੀ ਦਰਖਾਸਤ ਦੇਣੀ ਆ, ਉਸੇ ਵਕਤ ਚਾਹੇ ਉਹ ਗ੍ਰਾਮ ਸੇਵਕ ਨੂੰ ਦਿੰਦਾ ਵਾ, BDO ਨੂੰ ਦਿੰਦਾ ਵਾ, APO ਨੂੰ ਦਿੰਦਾ ਵਾ, ਉਹਨੇ ਉਹਨੂੰ ਉਹਦੀ ਰਸੀਦ ਲੈ, ਦਰਖਾਸਤ ਲੈ ਕੇ ਉਹਦੀ ਰਸੀਦ ਦੇਣੀ ਆ, ਜਿਹੜਾ ਕਿ ਨਹੀਂ ਹੋ ਰਿਹਾ। ਇੱਥੇ ਹੀ ਆਣ ਕੇ ਜਿਹੜਾ ਵਾ ਉਹ ਗੰਗਲਾਪਨ ਹੋ ਰਿਹਾ। ਜਦੋਂ ਉਹਨੂੰ ਰਸੀਦ ਦਿੱਤੀ ਹੋਊਗੀ, ਉਹ ਇੱਕ ਬੰਦੇ ਦੀ ਦਰਖਾਸਤ ਹੋਵੇ, ਪੰਜ ਦੀ ਹੋਵੇ, 10 ਦੀ ਹੋਵੇ, 50 ਦੀ ਹੋਵੇ, ਤਾਂ ਜਦੋਂ ਰਸੀਦ ਦਿੱਤੀ ਗਈ ਤਾਂ ਉਹਦੇ 15 ਦਿਨ ਦੇ ਵਿੱਚ ਵਿੱਚ ਜਿਹੜਾ ਵਾ ਉਹ ਕੰਮ ਮੁਹੱਈਆ ਹੋਣਾ ਹੁੰਦਾ, ਉਹ ਕਰਕੇ ਦੇਣਾ ਵਾ। ਜਿਹਨੇ ਵੀ ਅਧਿਕਾਰੀ ਨੂੰ ਦਰਖਾਸਤ ਦਿੱਤੀ ਆ, ਉਹਦਾ ਕੰਮ ਆ, ਉਹਦੀ ਡਿਊਟੀ ਆ ਕਿ ਉਹਨੂੰ 15 ਦਿਨ ਦੇ ਵਿੱਚ ਵਿੱਚ ਕੰਮ ਦੇਵੇ। ਜੇ 15 ਦਿਨ ਦੇ ਵਿੱਚ ਵਿੱਚ ਉਹ ਕੰਮ ਨਹੀਂ ਦਿੰਦਾ ਤਾਂ ਉਹ ਰਸੀਦ ਨੂੰ ਲੈ ਕੇ ਆਪਣਾ ਜਿਹੜਾ ਵਾ 15 ਦਿਨ ਤੋਂ ਬਾਅਦ ਚ ਆਪਣੀ ਬੇਰੁਜ਼ਗਾਰੀ ਭੱਤੇ ਦਾ ਉਹ ਹੱਕਦਾਰ ਹੋ ਗਿਆ, ਕਿਉਂਕਿ ਉਹਨੂੰ ਕੰਮ ਦੀ ਲੋੜ ਸੀ, ਮਜ਼ਦੂਰ ਨੂੰ ਕੰਮ ਦੀ ਲੋੜ ਸੀ, ਉਹਨੇ ਆਪਣੇ ਕੰਮ ਦੀ ਮੰਗ ਕੀਤੀ। ਪਰ ਜਿਹੜਾ ਉੱਥੇ ਬਲਾਕ ਦੇ ਵਿੱਚ ਬੈਠਾ ਅਧਿਕਾਰੀ ਆ, ਉਹਨੇ ਉਹਦੀ ਉਸ ਦਰਖਾਸਤ ਦੀ ਕੋਈ ਕਦਰ ਨਹੀਂ ਜਾਣੀ ਔਰ ਇਸ ਕਰਕੇ ਉਹ ਜ਼ਿੰਮੇਵਾਰ ਬਣ ਗਿਆ, ਉਹ ਉਹਨੂੰ ਬੇਰੁਜ਼ਗਾਰੀ ਭੱਤਾ ਜਿਹੜਾ ਵਾ ਉਹ ਮੁਹੱਈਆ ਕਰਾਵੇ।
ਬੇਰੁਜ਼ਗਾਰੀ ਭੱਤਾ ਉਹੀ ਲੈ ਸਕਦਾ ਜਿਹਨੇ ਕੰਮ ਵਾਸਤੇ ਅਪਲਾਈ ਕੀਤਾ ਹੋਵੇ ਪਰ ਉਹਨੂੰ ਕੰਮ ਨਾ ਮਿਲਿਆ ਹੋਵੇ। ਦੂਜਾ ਬੰਦਾ ਤਾਂ ਨਹੀਂ ਨਾ ਲੈ ਸਕਦਾ।
ਦੂਜਾ ਨਹੀਂ ਲੈ ਸਕਦਾ, ਦੂਜਾ ਨਹੀਂ ਲੈ ਸਕਦਾ। ਅਪਲਾਈ ਕੀਤਾ ਹੋਵੇ, ਫਿਰ ਰਸੀਦ ਪ੍ਰਾਪਤ ਕੀਤੀ ਹੋਵੇ, ਦੋ ਚੀਜ਼ਾਂ। ਬਿਲਕੁਲ। ਕਿਉਂਕਿ ਮੰਨ ਲਓ ਕਿ ਅਸੀਂ ਦਰਖਾਸਤ ਦੇ ਕੇ ਆ ਗਏ ਔਰ ਉਹ ਜਦੋਂ ਅਸੀਂ ਬਾਅਦ ਦੇ ਵਿੱਚ 15 ਦਿਨ ਤੋਂ ਬਾਅਦ ਜਾਵਾਂਗੇ, ਕਹਾਂਗੇ ਕਿ ਜੀ ਸਾਨੂੰ ਬੇਰੁਜ਼ਗਾਰੀ ਭੱਤਾ ਦਿਓ, ਕਹਿਣਗੇ ਜੀ ਕਿੱਥੇ ਦਰਖਾਸਤ ਦੇ ਕੇ ਗਿਆ, ਕੋਈ ਜ਼ਿੰਮੇਵਾਰੀ। ਮਤਲਬ ਕਿ ਜੇ ਰਸੀਦ ਆ ਤਦ ਉਹ ਜਿਹੜਾ ਵਾ ਉਹਦੇ ਤੇ ਹੋਊਗਾ। ਤਾਂ ਇਹ ਜਿਹੜਾ ਬੇਰੁਜ਼ਗਾਰੀ ਭੱਤਾ ਵਾ, ਇਹ ਹੈ ਕਿੰਨਾ? ਕਿਉਂਕਿ ਮਜ਼ਦੂਰਾਂ ਨੂੰ ਇਹ ਵੀ ਜਾਣਨ ਦੀ ਜ਼ਰੂਰਤ ਆ ਕਿ ਦਿਹਾੜੀ ਦਾ ਚੌਥਾ ਹਿੱਸਾ ਜਿਹੜਾ ਵਾ ਉਹ ਬੇਰੁਜ਼ਗਾਰੀ ਭੱਤਾ ਜਿਹੜਾ ਵਾ ਉਹ ਉਹਨੂੰ ਘਰ ਬੈਠੇ ਨੂੰ ਪ੍ਰਾਪਤ ਹੋਣਾ ਵਾ, ਜੇ ਉਹਨੇ ਦਰਖਾਸਤ ਦਿੱਤੀ ਆ ਤਾਂ ਸਹੀ ਤਰੀਕੇ ਦੇ ਨਾਲ ਆਪਣੀ ਮੰਗ ਕਰ ਲਈ ਆ।
ਇੱਕ ਚੀਜ਼ ਹੋਰ ਹੈ ਜੀ, ਬਹੁਤ ਸਾਰੇ ਨਾ ਲੋਕ ਮੈਨੂੰ ਕਾਲ ਕਰਦੇ ਆ ਵੀ ਸਾਡੇ ਇੱਥੇ ਮੋਹਤਬਾਰਾਂ ਨੇ ਮਨਰੇਗਾ ਯੂਨੀਅਨ ਦੇ ਖਾਤੇ ਵੱਖਰੇ ਖੁਲ੍ਹਾ ਕੇ ਉਹਨਾਂ ਦੇ ATM ਆਪਣੇ ਕੋਲ ਰੱਖੇ ਆ ਤੇ ਉਹ ਸਿੱਧੇ ਪੈਸੇ ਉਹੀ ਕਢਾ ਰਹੇ। ਕੀ ਇਦਾਂ ਦਾ ਕੁਝ ਹੁੰਦਾ ਹੈ?
ਬਹੁਤ ਵੱਡੇ ਪੱਧਰ ਤੇ, ਬਹੁਤ ਵੱਡੇ ਪੱਧਰ ਤੇ। ਇਹ ਜਿਹੜੀ ਚੀਜ਼ ਆ, ਕਿਉਂਕਿ ਮੈਂ ਇਹਦੇ ਤੇ ਹੀ ਆ ਰਿਹਾ ਸੀ, ਇਹ ਬੜੇ ਵੱਡੇ ਪੱਧਰ ਤੇ ਜਿਹੜਾ ਵਾ ਇਹ ਚੀਜ਼ ਹੋ ਰਹੀ ਆ। ਹੁੰਦਾ ਕੀ ਆ ਕਿ ਪਿੰਡਾਂ ਦੇ ਵਿੱਚੋਂ, ਜਿੱਦਾਂ ਮੈਂ ਪਹਿਲਾਂ ਗੱਲ ਕਰਕੇ ਹਟਿਆ ਕਿ ਇੱਕ ਉਹ ਪਰਤ ਪਈ ਹੋਈ ਆ, 10-15 ਲੋਕਾਂ ਦੇ ਜਿਹੜੇ ਆ ਅਕਾਊਂਟ ਲੈ ਲਏ ਜਾਂਦੇ ਆ ਔਰ ਉਹਨਾਂ ਦੀਆਂ ਹਾਜ਼ਰੀਆਂ ਲਾ ਕੇ, ਇੱਥੇ ਤਾਂ ਇੱਥੋਂ ਤੱਕ ਵੀ ਹੋਇਆ ਕਿ ਜਦੋਂ ਮੰਨ ਲਓ ਕਿ ਉਹਨਾਂ ਦੀਆਂ ਹਾਜ਼ਰੀਆਂ ਲਾ ਲਈਆਂ ਜਾਂਦੀਆਂ ਵਾ, ਉਹਨਾਂ ਦੇ ਅਕਾਊਂਟ 'ਚ ਪੈਸਾ ਆ ਜਾਂਦਾ ਵਾ, ਪੈਸਾ ਕੁਛ ਸਰਪੰਚ ਕਢਾ ਲੈਂਦਾ ਵਾ, ਕੁਛ ਉਹਨਾਂ ਬੰਦਿਆਂ ਨੂੰ ਦੇ ਦਿੱਤਾ ਜਾਂਦਾ ਵਾ। ਔਰ ਜਿਹੜੇ ਲੋਕ ਕੰਮ ਕਰਦੇ ਆ, ਸੱਚਮੁੱਚ ਕੰਮ ਕਰਨ ਵਾਲੇ ਆ, ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਹੀ ਨਹੀਂ ਆਉਂਦੇ ਕਿਉਂਕਿ ਉਹਨਾਂ ਦੀ ਹਾਜ਼ਰੀ ਨਹੀਂ ਕਿਤੇ ਲੱਗਦੀ। ਔਰ ਇੱਥੇ ਤਾਂ ਕਈ ਕਈ ਦਫਾ ਇਦਾਂ ਵੀ ਹੋਇਆ ਕਿ ਅਸੀਂ ਚੈੱਕ ਕੀਤਾ ਕਿ ਆਨਲਾਈਨ ਜਿਹੜੀਆਂ ਹਾਜ਼ਰੀਆਂ ਲੱਗਦੀਆਂ ਵਾ, ਔਰ ਆਨਲਾਈਨ ਹਾਜ਼ਰੀਆਂ ਹੁਣ ਪੂਰੀ ਗਰਮੀ ਆ, ਤਾਂ ਅੱਜ ਵੀ ਤੁਸੀਂ ਕਈਆਂ ਪਿੰਡਾਂ ਦੀਆਂ ਆਨਲਾਈਨ ਹਾਜ਼ਰੀਆਂ ਜਦੋਂ ਚੈੱਕ ਕਰੋਗੇ ਤਾਂ ਅੱਜ ਦੀ ਆਨਲਾਈਨ ਹਾਜ਼ਰੀ ਤੁਹਾਨੂੰ ਮਿਲੂਗੀ, ਉੱਥੇ ਲੋਕਾਂ ਨੇ ਸਵੈਟਰ ਪਾਏ ਹੋਣਗੇ, ਕੋਟੀਆਂ ਪਾਈਆਂ ਹੋਣਗੀਆਂ, ਜਾਕਟਾਂ ਪਾਈਆਂ ਹੋਣਗੀਆਂ, ਯਾਨੀ ਫਰਜ਼ੀ। ਫਰਜ਼ੀ, ਜੇ ਅਸੀਂ ਗੱਲ ਕਰੀਏ ਤਾਂ ਫੋਟੋਆਂ ਵੀ ਫਰਜ਼ੀ ਚੱਕੀਆਂ ਜਾਂਦੀਆਂ ਵਾ ਔਰ ਫਰਜ਼ੀ ਜਿਹੜੇ ਆ ਉਹ ਕੰਮ ਕਰਕੇ ਔਰ ਸਾਰਾ ਜਿਹੜਾ ਪੈਸਾ ਵਾ ਇਹ ਵੱਡੇ ਪੱਧਰ ਤੇ ਨਰੇਗਾ ਦੇ ਵਿੱਚ ਘਪਲਾ ਹੋ ਰਿਹਾ। ਇਹ ਇੱਕ ਛੋਟਾ ਘਪਲਾ ਨਹੀਂਗਾ, ਬਹੁਤ ਵੱਡਾ ਘਪਲਾ ਵਾ ਨਰੇਗਾ।
ਇਹਦਾ ਜ਼ਿੰਮੇਵਾਰ ਕੌਣ ਹੈ ਤੇ ਇਹਦਾ ਹੱਲ ਕੀ ਹੈ?
ਇਹਦਾ ਜ਼ਿੰਮੇਵਾਰ ਸਭ ਤੋਂ ਵੱਡੇ ਪੱਧਰ ਤੇ ਜੇ ਅਸੀਂ ਗੱਲ ਕਰੀਏ ਤਾਂ ਪੰਜਾਬ ਦੀ ਸਰਕਾਰ ਆ ਜੀ। ਔਰ ਪੰਜਾਬ ਸਰਕਾਰ ਦੇ ਨਾਲ ਨਾਲ ਜੇ ਦੂਜੀ ਗੱਲ ਕਰੀਏ ਤਾਂ ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜਾ ਵਾ, ਕਿਉਂਕਿ ਪੰਚਾਇਤ ਮੰਤਰੀ ਜਿਹੜਾ ਵਾ ਉਹ ਇਹਦਾ ਜ਼ਿੰਮੇਵਾਰ ਆ। ਔਰ ਪੰਚਾਇਤ ਮੰਤਰੀ ਦੀ ਜੇ ਅਸੀਂ ਗੱਲ ਕਰਦੇ ਤੇ ਜਿਹੜੇ ਅਸੀਂ ਜ਼ਿਲ੍ਹੇ 'ਚ ਖਲੋਤੇ ਆ, ਇਸੇ ਜ਼ਿਲ੍ਹੇ ਦਾ ਸਾਡਾ ਪੰਚਾਇਤ ਅਫਸਰ ਆਪਣਾ ਮੰਤਰੀ ਆ। ਔਰ ਪੰਚਾਇਤ ਮੰਤਰੀ ਹੀ ਜਿਹੜਾ ਵਾ ਉਹ ਇਹਦਾ ਖਾਸ ਕਰਕੇ ਸਿੱਧੇ ਤੌਰ ਤੇ ਜ਼ਿੰਮੇਵਾਰ ਆ। ਔਰ ਦੂਜੀ ਚੀਜ਼ ਇਹ ਆ ਕਿ ਇਹਦੇ ਨਾਲ ਨਾਲ ਇਹ ਇੱਕ ਚੀਜ਼ ਹੋਰ ਆ ਕਿ ਨਰੇਗਾ ਕਿਰਤੀਆਂ ਦੀਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਵਾ ਉਹ ਕੰਮ ਦੀਆਂ ਡਿਮਾਂਡਾਂ ਇਸੇ ਹੀ ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਡਿਪਟੀ ਕਮਿਸ਼ਨਰ ਦੇ ਕੋਲ ਗਈਆਂ ਹੋਈਆਂ, ਜਿਨ੍ਹਾਂ ਦਾ ਅੱਜ ਤੱਕ ਕੋਈ ਵੀ ਕੰਮ ਜਿਹੜਾ ਵਾ ਉਹ ਨਹੀਂ ਚਲਾਇਆ ਗਿਆ। ਅਸੀਂ ਬੇਰੁਜ਼ਗਾਰੀ ਭੱਤੇ ਦੀ ਵਾਰ-ਵਾਰ ਮੰਗ ਕਰਕੇ ਹਟ ਗਏ ਔਰ ਕਿਸੇ ਦਾ ਜਿਹੜਾ ਉਹ ਬੇਰੁਜ਼ਗਾਰੀ ਭੱਤਾ ਜਿਹੜਾ ਵਾ ਉਹ ਨਹੀਂ ਮਿਲਿਆ। ਕਿਉਂਕਿ ਇਹ ਅਸੀਂ ਗੱਲ ਕਰਦੇ ਸੀ ਉਦੋਂ ਇੱਕ ਬਦਲਾਵ ਦੀ ਗੱਲ ਕਰਦੇ ਸੀ, ਸ਼ਾਇਦ ਬਦਲਾਵ ਦੇ ਝਾਂਸੇ 'ਚ ਅਸੀਂ ਜਿੰਨੇ ਵੀ ਨਰੇਗਾ ਕਿਰਤੀ ਆ ਸਾਰੇ ਆਏ ਹੋਏ ਆ ਤੇ ਉਹਨਾਂ ਨੇ ਉਸ ਵਕਤ ਬਦਲਾਵ ਬਦਲਾਵ ਕਰਕੇ ਜਿਹੜਾ ਸੀ ਉਹ ਕਰ ਦਿੱਤਾ ਔਰ ਸਰਕਾਰ ਬਣਾ ਦਿੱਤੀ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿਤੇ ਨਾ ਕਿਤੇ ਕਿ ਇਹ ਪਹਿਲੀਆਂ ਸਰਕਾਰਾਂ ਨਾਲੋਂ ਵੀ ਵੱਧ ਕੇ ਜਿਹੜਾ ਵਾ ਉਹ ਸਾਡਾ ਸਰਵਨਾਸ਼ ਕਰੂਗੀ। ਇਹ ਸਰਕਾਰ ਕੋਈ ਜਿਹੜੀ ਆ ਇਹ ਵਿਕਾਸ ਦੀ ਸਰਕਾਰ ਨਹੀਂ ਗੀ, ਇਹ ਵਿਨਾਸ਼ ਦੀ ਸਰਕਾਰ ਆ। ਸੋ ਇਸ ਤਰੀਕੇ ਦੇ ਨਾਲ ਜਿਹੜਾ ਸੀ ਉਹ ਇਹਨਾਂ ਨੇ ਘਪਲੇ ਜਿਹੜੇ ਆ ਉਹ ਕੀਤੇ ਹੋਏ ਆ।
ਹੁਣ ਕਿਹੜੇ ਪਾਸੇ ਜਾਓਗੇ? ਜੇ ਆਪਾਂ ਨੂੰ ਸ਼੍ਰੋਮਣੀ ਅਕਾਲੀ ਦਲ ਪਸੰਦ ਨਹੀਂ ਆਇਆ, ਕਾਂਗਰਸ ਪਸੰਦ ਨਹੀਂ ਆਈ, ਬਦਲਾਅ ਵਾਲੇ ਪਸੰਦ ਨਹੀਂ ਆਇਆ, ਆਮ ਆਦਮੀ ਪਾਰਟੀ, ਹੁਣ ਅਗਲਾ ਤੁਹਾਡਾ ਕੀ ਰਣਨੀਤੀ ਰਹੂਗੀ, ਕਿਹੜੇ ਪਾਸੇ ਜਾਓਗੇ?
ਦੇਖੋ ਜੀ, ਗੱਲ ਇਦਾਂ ਵਾ ਕਿ ਪਹਿਲ ਦੇ ਆਧਾਰ ਤੇ ਜਿਹੜੀਆਂ ਅਸੀਂ ਗੱਲ ਹੈ, ਜਿਹੜੀਆਂ ਕਮੀਆਂ ਵਾ, ਉਹਨਾਂ ਦੀ ਅਸੀਂ ਗੱਲ ਕਰ ਲਈਏ ਕਿ ਸਭ ਤੋਂ ਵੱਡੇ ਪੱਧਰ ਤੇ ਜਿਹੜਾ ਵਾ, ਸਭ ਤੋਂ ਵੱਡੇ ਪੱਧਰ ਤੇ ਨਰੇਗਾ ਦੀ ਤੇ ਅਸੀਂ ਗੱਲ ਕਰ ਲਈ, ਨਰੇਗਾ ਤੋਂ ਵੀ ਵੱਡਾ ਘਪਲਾ ਜਿਹੜਾ ਵਾ ਉਹ ਜਿਹੜਾ ਵਾ ਮਜ਼ਦੂਰਾਂ ਦੇ ਨਾਲ ਹੋਇਆ। ਪਿਛਲੀ ਸਰਕਾਰ ਨੇ, ਜਦੋਂ ਲਾਸਟ ਸਰਕਾਰ ਆਈ, ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ, ਤਾਂ ਉਹਨਾਂ ਨੇ ਵੱਡੇ ਪੱਧਰ ਤੇ ਜਿਹੜੇ ਸੀ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਦੀ ਜੇ ਅਸੀਂ ਗੱਲ ਕਰੀਏ ਤਾਂ ਸਰਬਸੰਮਤੀ ਦੀਆਂ ਪੰਚਾਇਤਾਂ ਸਰਬਸੰਮਤੀ ਦੇ ਨਾਲ ਬਣੀਆਂ, ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਸੀ 5-5 ਮਰਲੇ ਦੇ ਪਲਾਟ ਜਿਹੜੇ ਸੀ ਉਹ ਮੁਹੱਈਆ ਕਰਾ ਦਿੱਤੇ। ਔਰ ਜੇ ਅਸੀਂ ਗੱਲ ਕਰੀਏ ਤਾਂ ਸਾਰੀਆਂ ਸਰਬਸੰਮਤੀ ਦੀਆਂ ਸਰਕਾਰਾਂ ਸੀ, ਕੋਈ ਸਰਕਾਰ ਵੀ ਜਿਹੜੀ ਪਿਛਲੀ ਵਾਰ ਇਲੈਕਸ਼ਨ ਲੜ ਕੇ ਤਾਂ ਬਣੀ ਨਹੀਂ, ਸਰੋਪੇ ਪੈ ਕੇ ਤਾਂ ਸਰਕਾਰਾਂ ਬਣੀਆਂ, ਪੰਚਾਇਤਾਂ ਬਣੀਆਂ। ਤਾਂ ਉਸ ਵਕਤ ਦੀਆਂ ਜਿਹੜੀਆਂ ਅੱਜ ਵੀ ਲੋਕੀ ਆਪਣੇ ਹੱਥਾਂ ਦੇ ਵਿੱਚ ਸਨਦਾਂ ਫੜ ਕੇ ਤੁਰੇ ਫਿਰਦੇ ਆ ਔਰ ਉਹਨਾਂ ਨੂੰ ਪਤਾ ਨਹੀਂ ਉਹ ਜਿਹੜੇ 5-5 ਮਰਲੇ ਦੇ ਪਲਾਟ ਆ ਉਹ ਆਸਮਾਨ ਤੇ ਕੱਟ ਦਿੱਤੇ ਆ, ਚੰਦਰਮਾ ਤੇ, ਚੰਦਰ ਗ੍ਰਹਿ ਤੇ ਕੱਟ ਦਿੱਤੇ ਆ, ਕਿੱਥੇ ਕੱਟ ਦਿੱਤੇ, ਉਹ ਲੱਭਦੇ ਫਿਰਦੇ ਆ ਕਿ ਸਾਡੇ ਉਹ 5-5 ਮਰਲੇ ਦੇ ਪਲਾਟ ਹੈ ਕਿੱਥੇ ਆ, ਉਹ ਤਾਂ ਲੱਭਦੇ ਫਿਰ ਰਹੇ ਆ ਨਾ, ਤਾਂ ਉਹਨਾਂ ਨੂੰ ਅੱਜ ਤੱਕ ਉਹ ਮਿਲ ਨਹੀਂ ਰਹੇ।
ਉਹ ਹੀ ਨਹੀਂ ਮਿਲੇ। ਤੁਹਾਡੇ ਗਰੁੱਪ ਵੱਲੋਂ ਹੁਣ ਅਗਲਾ ਐਕਸ਼ਨ ਕੀ ਲਿਆ ਜਾ ਰਿਹਾ ਹੈ? ਕੀ ਕੋਈ ਸਰਕਾਰੀ ਦਰਬਾਰੇ ਤੁਹਾਡੀ ਯੂਨੀਅਨ ਨੇ ਕੋਈ ਅਪੀਲ ਕੀਤੀ ਹੈ ਇਹਦੇ ਬਾਰੇ, ਜਾਂ ਕੋਈ ਆਪਣੇ ਮਨਰੇਗਾ ਮਜ਼ਦੂਰਾਂ ਦੇ ਨਾਲ ਮਿਲ ਕੇ ਕੋਈ ਸੰਘਰਸ਼ ਲੜ ਰਹੇ ਹੋ? ਤੁਹਾਡਾ ਯੂਨੀਅਨ ਦਾ ਜਿਹੜਾ ਗਰੁੱਪ ਆ, ਉਹ ਕੀ ਕਰ ਰਿਹਾ?
ਦੇਖੋ ਜੀ, ਵੱਡੇ ਪੱਧਰ ਤੇ ਅਸੀਂ ਜਿਹੜਾ ਵਾ ਇਸ ਚੀਜ਼ ਦਾ ਸੰਘਰਸ਼ ਲੜ ਰਹੇ ਹਾਂ। ਸਮੇਂ-ਸਮੇਂ ਸਿਰ ਜਿਹੜਾ ਵਾ ਉਹ ਅਸੀਂ ਧਰਨੇ ਦੇ ਕੇ ਸਰਕਾਰਾਂ ਨੂੰ ਜਗਾਉਂਦੇ ਆ ਰਹੇ ਹਾਂ ਕਿ ਇਹ ਜਾਗੋ ਭਾਈ, ਇਹ ਜਿਹੜੀ ਸਰਕਾਰ ਆ, ਇਹ ਬਿਲਕੁਲ ਮਜ਼ਦੂਰ ਵਿਰੋਧੀ ਸਰਕਾਰ ਆ। ਅੱਜ ਤੱਕ ਦੀ ਜੇ ਮੈਂ ਗੱਲ ਕਰਨਾ, ਜਦੋਂ ਦੀ ਸਰਕਾਰ ਬਣ ਗਈ ਆ, ਅੱਜ ਤੱਕ ਲਗਭਗ ਜੇ ਮੈਂ ਗੱਲ ਕਰਾਂ ਤਾਂ 27 ਜਿਹੜਾ ਵਾ ਮਹੀਨੇ ਸਰਕਾਰ ਬਣੀ ਨੂੰ ਹੋ ਗਏ ਆ, ਤਾਂ ਅੱਜ ਤੱਕ ਕਿਸੇ ਇੱਕ ਵੀ ਜਿਹੜੇ ਮਜ਼ਦੂਰ ਆ, ਜਿੰਨੇ ਵੀ ਮਜ਼ਦੂਰ ਵਰਗ ਆ, ਉਹਦੀ ਗੱਲ ਜਿਹੜੀ ਆ ਸਾਡੇ ਜਿਹੜਾ ਵਾ ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਅੱਜ ਤੱਕ ਜਿਹੜੀ ਆ ਉਹ ਗੱਲ ਕੋਈ ਮਜ਼ਦੂਰ ਦੀ ਨਹੀਂ ਰੱਖੀ ਹੈ। ਕਿਸੇ ਹੋਰ ਨੇ ਰੱਖ ਲਈ ਹੋਵੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ।
ਅਖੀਰ ਵਿੱਚ ਹੱਲ ਕੀ ਹੋਏਗਾ ਇਹਦਾ? ਇਹ ਸਾਰੀਆਂ ਗੱਲਾਂ ਹੋ ਗਈਆਂ।
ਦੇਖੋ ਜੀ, ਹੱਲ ਇਹਦਾ ਇਹੀ ਆ ਕਿ ਅਸੀਂ ਕੁਝ ਚੰਗਾ ਦੇਖੀਏ, ਕੁਝ ਚੰਗਾ ਸੋਚੀਏ। ਪਰ ਮੈਨੂੰ ਲੱਗਦਾ ਵਾ ਕਿ ਜਿਸ ਤਰ੍ਹਾਂ ਅਸੀਂ ਗੱਲ ਕਰੀਏ ਕਿ ਬਦਲਾਵ ਦੀ, ਜੇ ਅਸੀਂ ਸਾਰੀਆਂ ਗੱਲਾਂ ਵਾਰ-ਵਾਰ ਕਰਦੇ ਆ ਰਹੇ ਹਾਂ, ਸਰਕਾਰਾਂ ਅਸੀਂ ਸਾਰੀਆਂ ਵੇਖ ਲਈਆਂ ਔਰ ਕਿਸੇ ਵੀ ਸਰਕਾਰ ਨੇ ਜਿਹੜਾ ਸੀ ਉਹ ਮਜ਼ਦੂਰ ਦੀ ਗੱਲ ਅੱਜ ਤੱਕ ਜਿਹੜੀ ਆ ਉਹ ਨਹੀਂ ਰੱਖੀ। ਨਰੇਗਾ ਕਿਰਤੀ ਦੀ ਨਹੀਂ ਰੱਖੀ, ਖੇਤ ਮਜ਼ਦੂਰ ਦੀ ਨਹੀਂ ਰੱਖੀ, ਭੱਠਾ ਮਜ਼ਦੂਰ ਦੀ ਨਹੀਂ ਰੱਖੀ। ਸਾਰੇ ਦੇ ਸਾਰੇ ਜਿੰਨੇ ਵੀ ਮਜ਼ਦੂਰ ਆ ਕਿ ਸਾਰੀਆਂ ਪਾਰਟੀਆਂ ਨੇ ਮਜ਼ਦੂਰਾਂ ਨੂੰ ਜਿਹੜਾ ਅੱਖਾਂ ਤੋਂ ਅਣਗੌਲਿਆ ਕੀਤਾ ਵਾ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ।
ਸੋ ਦੋਸਤੋ, ਇਹ ਨੇ ਮਨਰੇਗਾ ਮਜ਼ਦੂਰ ਦੇ ਪ੍ਰਧਾਨ ਸਾਹਿਬ, ਜਿਨ੍ਹਾਂ ਨੇ ਨਾਲ ਤੁਹਾਡੀ ਗੱਲਬਾਤ ਕਰਾਈ ਹੈ। ਸਾਡਾ ਕੰਮ ਇਹੀ ਹੁੰਦਾ ਹੈ ਕਿ ਸਰਕਾਰਾਂ ਤੱਕ ਹਰ ਵਰਗ ਦੀ ਆਵਾਜ਼ ਜਿਹੜੀ ਪਹੁੰਚਣੀ ਚਾਹੀਦੀ ਹੈ। ਅਸੀਂ ਸਾਰੇ ਦੋਸਤਾਂ ਨੂੰ ਅਪੀਲ ਕਰਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹਨਾਂ ਮਜ਼ਦੂਰਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚੇ ਤੇ ਇਹਨਾਂ ਦੇ ਮਸਲੇ ਵੀ ਜ਼ਰੂਰ ਹੱਲ ਹੋਣ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ GDS channel. ਧੰਨਵਾਦ।